ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨੌਸ਼ਹਿਰੇ ਪੰਨੂਆਂ ਤੋਂ ਤਕਰੀਬਨ ਕੋਈ 2-2.5 ਕਿਲੋਮੀਟਰ ਦੀ ਦੂਰੀ ਤੇ ਤੁਸੀਂ ਵਿਜ਼ਿਟ ਕਰ ਲਓਗੇ, ਠੀਕ ਹੈ ਜੀ। ਭਾਊ ਗੁਰਮੇਲ ਸਿੰਘ ਉਹਨਾਂ ਦੇ ਘਰ ਆਏ ਆ ਤੇ ਗਗਨ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਅੱਜ ਇਸ ਵੀਡੀਓ ਵਿੱਚ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਟੋਟਲ 7 ਕ ਐਨੀਮਲ ਨੇ। ਦੋ ਵਹਿੜਾਂ ਤੁਹਾਨੂੰ ਗੱਬਣ ਦਿਖਾਵਾਂਗੇ ਤੇ ਚਾਰ ਇੱਧਰ ਤੁਸੀਂ ਵੇਖੋਗੇ, ਠੀਕ ਹੈ ਜੀ। ਇਹ ਚਾਰੇ ਦੇ ਚਾਰੇ ਪਸ਼ੂ ਜਿਹੜੇ ਸੂਏ ਸਵਾਏ ਆ। ਇੱਕ ਐਂਡ ਦੇ ਵਿੱਚ ਜਿਹੜੀ ਇਹ ਤੁਹਾਨੂੰ ਮੱਝ ਆਪਾਂ ਇਹ ਗੱਬਣ ਦਿਖਾ ਦਾਂਗੇ, ਠੀਕ ਹੈ ਜੀ। ਇਹ ਵੀ ਢੁੱਕੀ ਆ, ਤਿਆਰੀ ਦੇ ਉੱਤੇ ਹੀ ਆ ਤਕਰੀਬਨ। ਸੋ ਇਹ 7 ਨਗ ਨੇ, ਸੱਤਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ, 29 ਜਨਵਰੀ ਤੇ ਸਮਾਂ ਮਾਰਨਿੰਗ ਦੇ ਕੋਈ 10 ਕੁ ਵਜੇ ਦਾ। ਪਸ਼ੂ ਜ਼ਿਆਦਾਤਰ ਸੂਏ ਸਵਾਏ ਆ ਤੇ ਕੋਈ ਭਰਾ ਇੱਥੇ ਆਪਣੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਸਕਦਾ। ਤੇ 2 ਤੋਂ 3 ਜਿਹੜੇ ਨਗ ਆ ਉਹ ਗੱਭਣ ਆ, ਠੀਕ ਹੈ ਜੀ, ਗਾਂ ਤਿਆਰੀ ਦੇ ਵਿੱਚ ਹੀ ਆ। ਸੋ ਇਹ 7 ਨਗ ਨੇ, ਆਓ ਕਰਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲਾਂ। ਸਭ ਤੋਂ ਪਹਿਲਾਂ ਵੀਰ ਗਗਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਹੋਰ ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਹੋਰ ਮਹਾਰਾਜ ਠੀਕ ਠਾਕ? ਅੱਛਾ ਗਗਨ, 7 ਪਸ਼ੂ ਆ, 4 ਸੂਏ ਆ, 3 ਗੱਭਣ, 2 ਵਹਿੜਾਂ ਗੱਭਣ ਆ ਗਈਆਂ ਤੇ ਇੱਕ ਝੋਟੀ ਤੇ ਮੱਝ ਗੱਭਣ।
ਹਾਂਜੀ ਹਾਂਜੀ ਹਾਂਜੀ। ਇੱਕ ਮੈਂਹ ਗੱਬਣ ਆ ਗਈ ਸੰਧੂ ਸਾਹਿਬ।
ਠੀਕ ਹੈ ਵੀਰ, ਤੇ ਸ਼ੁਰੂਆਤਾਂ ਫਿਰ ਕਿਹੜੇ ਪਾਸੋਂ ਕਰਦੇ ਜੇ?
ਹਾਂਜੀ ਹਾਂਜੀ। ਸੰਧੂ ਸਾਹਿਬ ਇੱਧਰ ਆਇਓ ਗੱਬਣ ਤੋਂ ਹੀ।
ਲਓ ਵੀ ਮਾਲ ਦੋਸਤੋ ਵੱਡੀ ਗਿਣਤੀ ਦੇ ਵਿੱਚ ਹੀ ਹੁੰਦਾ, ਤਕਰੀਬਨ 8-7 ਲੱਖ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੇ ਸ਼ੁਰੂਆਤ ਜਿਹੜੀ ਆਪਾਂ ਇਧਰੋਂ ਕਰਾਂਗੇ, ਜੋੜੀ ਵਹਿੜਾਂ ਵੀ ਤੁਸੀਂ ਦੇਖ ਲਓ, ਦੋਨੋਂ ਗੱਭਣ ਆ ਤੇ ਕੱਦ ਕੁੱਦ ਪੂਰੇ ਵੱਡੇ ਆ ਵਹਿੜਾਂ ਦੇ, ਠੀਕ ਹੈ ਜੀ। ਬਾਕੀ ਜਿਹੜੀ ਮੀਡੀਅਮ ਹਾਈਟ ਦੇ ਵਿੱਚ ਹੋਈ ਉਹ ਮੀਡੀਅਮ ਦੇ ਵਿੱਚ ਆਪਾਂ ਤੁਹਾਨੂੰ ਨੋਟ ਕਰਾ ਦਾਂਗੇ। ਗਗਨ, ਕੀ ਸੂਆ, ਕਿੰਨਵਾਂ ਸੂਆ ਕਿਸ ਹੁੰਦੀ ਹੈ?
ਸੰਧੂ ਸਾਹਿਬ ਦੂਜਾ ਸੂਆ ਜੀ, ਕੰਨੀ ਵਾਲੇ ਦੰਦ ਜੀ ਨੇ ਬਰਾਬਰ ਕੀਤਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਹਾਈਟ ਹੂਟ ਬਹੁਤ ਜ਼ਿਆਦਾ ਵੱਡੀ ਆ।
ਹੂੰ ਹੂੰ ਹੂੰ
ਬਾਕੀ ਸੰਧੂ ਸਾਹਿਬ ਪਹਿਲਾਂ ਦਾ ਰਿਕਾਰਡ ਹੈਗਾ 25-26 ਕਿਲੋ ਦਾ ਰਿਹਾ ਜੀ।
ਠੀਕ ਹੈ ਜੀ, ਹਜੇ ਲੈਂਦੀ ਹੈ ਦਿਨ ਹਨਾ।
ਹਾਂਜੀ ਸੰਧੂ ਸਾਹਿਬ 8 ਦਿਨ ਕੱਢ ਜੂਗੀ ਵੱਛੀ ਹਲੇ।
ਠੀਕ ਹੈ ਵੀਰ।
ਹਾਂਜੀ, ਬਾਕੀ ਬਹੁਤ ਜ਼ਿਆਦਾ ਵੱਡੀ ਆ, ਛੋਟੀ ਵੱਛੀ ਨਹੀਂ ਆ, ਫਾਰਮ ਵਾਲੀ ਵੱਛੀ ਆ ਵੱਡੀ।
ਲਓ ਵੀ 25 26 ਕਿਲੋ ਆ, 25 26 ਕਿਲੋ ਪਹਿਲਣ ਨੇ ਦੁੱਧ ਚਵਾਇਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਦੂਜਾ ਸੂਆ ਹੁਣ ਇਹਨੇ ਸੂਣਾ ਤੇ ਕੰਨੀਆਂ ਬਰਾਬਰ ਕਰਦੀ ਪਈ ਹੈ, ਕੱਦ ਵੱਡਾ ਪੂਰਾ ਫੁੱਲ ਵੱਡੇ ਕੱਦ ਘਰ ਦੇ ਵਿੱਚ ਮੇਰਾ ਭਰਾ ਇਹ ਆਈਡੀਆ ਮੰਨ ਕੇ ਸੌਦਾ ਕਰ ਲੇ, ਠੀਕ ਹੈ ਜੀ।
ਵੱਡਾ ਜੀ।
ਤੇ ਦਿਨ ਲੈ ਜੂਗੀ ਅਜੇ ਖੁੱਲੇ ਡੁੱਲੇ, 5 ਲੈ ਜੇ 7 ਲੈ ਜੇ, ਹਫਤਾ ਮੰਨ ਕੇ।
ਬਾਕੀ ਸਾਹਿਬ ਥਾਂ ਸੁਣ ਸੰਧੂ ਸਾਹਿਬ ਬਹੁਤ ਵਧੀਆ ਲੱਗਾ, ਹੱਥੀਂ ਚਵਾਈ ਵਾਲਾ ਲੱਗਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਸੋ ਮੂੰਹ ਮੱਥੇ ਦੀ ਚੰਗੀ ਆ, ਰੰਗ ਬਲੈਕ ਤੇ ਵਾਈਟ ਆ ਦੇਖੋ ਜੀ।
ਆ ਜਾ ਪੁੱਤ, ਓਏ ਆ ਜਾ, ਗੱਡੀ ਨੀ ਕੋਈ ਜਾਂਦੀ। ਬਸ ਪੁੱਤ ਬਸ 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 ਬਸ, ਗੱਡੀ ਨੀ ਕੋਈ ਜਾਂਦੀ, ਨਾ ਡਰ।
ਲਓ ਵੀ ਭਰਾਵੋ, ਠੀਕ ਆ। ਸੋ ਇਹ ਗੱਬਣ ਵੱਛੀ ਆ, ਗੱਬਣ ਵੈੜ ਆ, ਠੀਕ ਆ ਜੀ। ਦੂਜਾ ਸੂਆ ਸੂਣ ਦੀ ਤਿਆਰੀ ਦੇ ਵਿੱਚ ਤੁਰੀ ਆਉਂਦੀ ਹੈ ਕਰਮ ਵਾਲੀ, ਲੈ ਜੂਗੀ 5-7 ਦਿਨ।
ਬਹੁਤ ਠੰਡੀ ਸੰਧੂ ਸਾਹਿਬ, ਕੋਈ ਲੱਤ ਬਹੁਤ ਜ਼ਿਆਦੀ, ਮੈਂ ਨਾ ਬਹੁਤ ਜ਼ਿਆਦੀ ਸੀਲ ਸਲਾਗਾ।
ਐ ਠੰਡੀ ਧੀਰੀ ਹੈ। ਆਹ ਦੇਖ, ਆਹ ਦੇਖੋ ਜੀ।
ਹਾਂ,
ਹਾਂ, ਬਾਕੀ ਆਹ ਢਾਂਚਾ ਦੋਸਤੋ, ਇਹ ਬਾਡੀ ਬਣਤਰ ਆ।
ਬਾਕੀ ਸੰਧੂ ਸਾਹਿਬ ਐਤਕੀਂ ਦੁੱਧ 30 ਤੋਂ 32 ਕਿਲੋ ਸੌਖਾ ਭਰ ਦੂਗੀ ਵੱਛੀ।
ਅੱਛਾ ਜੀ, ਠੀਕ ਹੈ।
ਹਾਂ, ਬਸ ਜੀ ਬਸ। ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੱਛੀ ਦੀਆਂ।
ਹਾਂ, ਢਿੱਲ ਕਾਫੀ ਹੈ ਗਗਨ, ਲੈਂਦੀ ਹੈ ਦਿਨ ਹਜੇ ਹਨਾ।
ਸੰਧੂ ਸਾਹਿਬ 10 ਦਿਨ ਕੱਢ ਜਾਣੇ ਸੌਖੇ ਨੇ।
ਹਾਂ, ਤੇ ਕੀ ਮੁੱਲ ਦੀ ਹੈ ਵੀਰ?
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ 90 ਕਰ ਲਈਏ, 95 ਕਰ ਲਈਏ, 85 ਚ ਮਾਨਤਾਨ ਕਰ ਦਾਂਗੇ।
85 ਚੋਂ।
ਹਾਂਜੀ, ਕਰ ਦਾਂਗੇ ਛੋਟ ਛੱਪਾ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਕੋਈ ਨਹੀਂ, ਛੋਟ ਹੋ ਜੂ ਸੰਧੂ ਸਾਹਿਬ।
ਵੀ ਹਾਂ ਨਾ ਜਿਹੜਾ 85। ਅੱਛਾ, ਲਓ ਵੀ ਛੋੜ ਛੱਪੇ ਦੋਸਤੋ, ਮਾਨਤਾਨ ਖੁੱਲੇ ਹੋਣਗੇ, ਕੋਈ ਭਰਾ ਸੰਪਰਕ ਕਰ ਲੇ।
ਹਾਂਜੀ
85,000 ਇਹਦੀ ਡਿਮਾਂਡ ਆ ਤੇ ਮੌਕੇ ਤੇ ਹੋ ਜਾਊਗਾ ਮਾਨਤਾਨ। ਇੱਧਰ ਸੈਕਿੰਡ ਨੰਬਰ ਤੇ ਗਗਨ ਇੱਧਰ ਆ ਜਾਈਏ ਤੇ ਆਹ ਵੱਛੀ ਕੀ ਆਂਦੀ ਆ?
ਸੰਧੂ ਸਾਹਿਬ ਦੂਜਾ ਸੂਆ ਇਹਦਾ ਵੀ ਜੀ।
ਦੂਜਾ ਸੂਆ।
ਹਾਂਜੀ, ਬਹੁਤ ਠੰਡੀ, ਬਹੁਤ ਜ਼ਿਆਦੀ ਠੰਡੀ ਸੀਲ ਸਲਾਗਾ, ਦਿਨ 7 ਤੋਂ 8 ਕੱਢ ਜੂਗੀ ਇਹ ਵੀ।
ਲਓ ਜੀ, ਦੂਜਾ ਸੂਆ ਬੈਠ ਦਾ। ਬਾਕੀ ਝੋਲਾ ਝਾਲਾ ਇਹਦਾ ਵੀ ਚੰਗਾ ਥੱਲਿਓਂ।
ਮੈਂ ਨਾ ਬਹੁਤ ਜ਼ਿਆਦੀ ਸੰਧੂ ਸਾਹਿਬ, ਬਹੁਤ ਚੰਗੀ ਆ, ਠੰਡੀ ਆ, ਜਿੱਦਾਂ ਮਰਜ਼ੀ ਹੱਥ ਲਾਈ ਜਾਓ ਕਰਮ ਵਾਲੀਆਂ ਦੇ, ਇਹ ਨਹੀਂ ਵੀ ਕੋਈ ਛੱਡ ਛੁੜ ਵਾਲੀਆਂ ਨਹੀਂ ਹੈਗੀਆਂ ਇਹ।
ਹਾਂ ਲਓ, ਹਾਂ ਲਓ ਜੀ, ਥਣ ਲੰਬਾ, ਠੀਕ ਆ ਜੀ।
ਹਾਂਜੀ ਹਾਂਜੀ,
ਸੋ ਹੱਥੀ ਮੁੱਠੀ ਦਾ ਥਣ ਆ ਤੇ ਬਲੈਕ ਥਣ ਆ, ਠੀਕ ਆ ਜੀ। ਸੋ ਦਿਨ ਖੁੱਲੇ ਲੈ ਜਾਓ
ਪਹਿਲਾਂ ਨੇ ਸੰਧੂ ਸਾਹਿਬ ਇਹਨੇ 23-24 ਕਿਲੋ ਦੁੱਧ ਇਹਨੇ ਚਵਾਈ ਕਰਾਈ ਆ।
ਤੇ ਪਹਿਲਾਂ ਨੇ।
ਹਾਂਜੀ ਹਾਂਜੀ, ਇਹ ਨਾ ਸਮਝ ਲਓ ਆਪਣੇ ਆਪ ਦੇ ਬੰਦਿਆਂ ਦੇ ਵੱਛੀਆਂ ਆਈਆਂ ਵਾ, ਇਹ ਨਹੀਂ ਕੋਈ ਓਪਰੇ ਥਾਂ ਆਈਆਂ।
ਠੀਕ ਆ ਵੀਰ।
ਹਾਂਜੀ
ਤੇ ਦਿਨ ਹਜੇ ਵੀ ਗਗਨ ਲੈਂਦੀ ਆ ਖੁੱਲੇ ਡੁੱਲੇ।
ਸੰਧੂ ਸਾਹਿਬ 10 ਦਿਨ ਕੱਢ ਜੂਗੀ ਇਹ ਵੀ।
ਲਓ ਜੀ, 8 10 8 8 10 10 ਦਿਨ ਹਜੇ ਬਾਕੀ ਇਹਨਾਂ ਦੋ ਵੈੜਾਂ ਦੇ, ਠੀਕ ਆ ਜੀ।
ਹਾਂਜੀ
ਤੇ ਬਾਕੀ ਰੰਗ ਪਰੇਟ ਦਾ ਵੀ ਚੰਗਾ। ਬਾਕੀ ਫੈਸ਼ਨ ਫੂਸ਼ਨ ਵੈੜ ਦਾ ਤੁਹਾਨੂੰ ਦਿਖਾਉਣੇ ਆ। ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟੇ ਕੰਨ ਆਹ ਵੇਖੋ ਜੀ, ਠੀਕ ਹੈ ਜੀ।
ਹਾਂਜੀ,
ਸੂਇਆਂ ਦੇ ਵਿੱਚ ਮੇਰਾ ਭਰਾ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਈ ਚਾਹੇ।
ਬਸ ਜੀ ਬਸ ਬਸ ਪੁੱਤ ਬਸ ਬਸ, ਤੂੰ ਡਰਦੀ ਆ, ਬਸ ਬਸ ਬਸ, ਕੁਛ ਨਹੀਂ ਕਹਿੰਦੇ। ਇਹ ਨਾ ਵੈੜ ਉਹਨਾਂ ਕਦੀ ਘਰੋਂ ਨਹੀਂ ਕੱਢੀ,
ਵੀ ਮਾਲ ਘਰੋਂ ਘੱਟ ਨਿਕਲਿਆ ਹੁਣ ਕਰਕੇ ਥੋੜਾ ਡਰ ਸਾਰਾ, ਕੋਈ ਗੱਲ ਨਹੀਂ।
ਬਸ ਬਸ, ਉਹ ਤਾਂ ਕਰਕੇ ਡਰਦੀ ਆ। ਬਾਕੀ ਜਿੱਦਾਂ ਮਰਜੀ ਵੱਛੀ ਦੇ ਹੱਥ ਫੇਰੀ ਜਾਓ, ਇਹ ਨਹੀਂ ਵੀ ਕੋਈ ਛਾੜ ਛੋੜ ਵਾਲਾ ਕੰਮ ਹੈਗਾ ਹੀ ਨਹੀਂ ਇਹਦਾ ਕਰਮ ਵਾਲੀ ਦਾ।
ਹਾਂ ਵੀ ਹਾਂ, ਠੰਡੀ ਮਿੱਠੀ ਹੈ ਵੈਸੇ ਤੇ, ਪਰ ਥੋੜਾ ਪਸ਼ੂ ਡਰ ਡੁੱਕਰ ਜਾਂਦੇ ਆ।
ਬਹੁਤ ਠੰਡੀ ਆ ਜੀ, ਠੰਡੀ, ਮਤਲਬ ਕੋਈ ਨਹੀਂ ਪਤਾ ਕੀ ਆ, ਇੱਕ ਗੱਡੀ ਆ ਸਾਹਮਣੇ ਲੱਗੀ ਆਪਣੀ, ਤਾਂ ਕਰਕੇ ਪਸ਼ੂ ਡਰਦਾ, ਜਿੱਦਾਂ ਮਰਜੀ ਹੱਥ ਲਾਈ ਜਾਓ।
ਹਾਂ ਲੈ ਵੀ ਗਗਨ, ਇਹ ਬੋਲ ਬੋਲ ਵੀਰੇ, ਕੀ ਕਰਾਂਗੇ, ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਇਹਦਾ 75 ਚ ਮਾਨਤਾਨ ਕਰਾਂਗੇ।
75 ਚੋਂ।
ਹਾਂ, ਜੈਸ ਨੂੰ 73 ਦੀ ਵੱਛੀ ਦੇ ਦਾਂਗੇ ਆਪਾਂ।
ਠੀਕ ਆ ਜੀ।
ਹਾਂਜੀ
ਲਓ ਵੀ 73,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ, ਵੈੜ ਮਿਲ ਜੂਗੀ ਤੁਹਾਨੂੰ। ਬਾਕੀ ਹਾਈਟ ਕੱਦ ਦੀ ਵੀ ਵੱਡੀ ਆ। ਆਹ ਜਿਹੜਾ ਤੁਸੀਂ ਵੇਖ ਸਕਦੇ ਵੀ ਸੀਲੀਆਂ ਸ਼ਰੀਫੀਆਂ ਤੁਹਾਡੇ ਸਾਹਮਣੇ, ਠੀਕ ਆ ਜੀ। ਬਾਕੀ ਨਾੜਾਂ ਨੂੜਾਂ ਹਵਾਨੇ ਚੜੇ ਦੇ ਉੱਪਰ ਕਾਫੀ ਆ ਤੇ ਥਣ ਹੱਥੀ ਮੁੱਠੀ ਵਾਲਾ, 75,000 ਲੈ ਦੇ ਆ। ਇੱਧਰ ਆਪਣੇ ਕੋਲ ਗਗਨ ਵੀਰੇ ਆਹ ਵੱਛੀ ਇਹਦੀ।
ਸੰਧੂ ਸਾਹਿਬ ਇਹਦਾ ਵੀ ਦੂਜਾ ਸੂਆ, ਕੰਨੀ ਵਾਲੇ ਦੰਦ ਨਹੀਂ ਵੱਛੀ ਨੇ ਬਰਾਬਰ ਕੀਤੇ। ਇਹ ਕੱਲ ਦੁਪਹਿਰ ਦੀ ਵੱਛੀ ਸੂਈ, ਦੋ ਚਵਾਈਆਂ ਆਪਾਂ ਕੀਤੀਆਂ ਇਹਦੀਆਂ, ਦੋਵਾਂ ਚਵਾਈਆਂ ਚੋਂ 6-6 7-7 ਕਿਲੋ ਆਪਾਂ ਦੁੱਧ ਕੱਢਿਆ ਜੀ।
ਅੱਛਾ ਜੀ, ਠੀਕ ਆ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਤੇ ਮਗਰ ਵੱਛੀ ਆਈ।
ਮਗਰ ਬੱਚਾ ਇਹਦੇ? ਲਓ ਜੀ, ਮਗਰ ਵੱਛੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਮਗਰ ਦੇ ਉੱਪਰ ਹੀ ਬੱਚਾ ਹੈ। ਦੇਖੋ ਜੀ, ਆਪ ਇਹ ਵੈੜ ਉਹੋ ਜਿਹਾ ਬੱਚਾ।
ਬਸ ਜੀ ਬਸ।
ਤੇ ਕੱਲ ਦੀ ਸੂਈ, ਤਕਰੀਬਨ 2 ਚਵਾਈਆਂ ਹੋ ਗਈਆਂ ਨੇ।
ਸੰਧੂ ਸਾਹਿਬ ਕੱਲ 2 ਵਜੇ ਸੂਈ ਆ, ਸ਼ਾਮੀ ਚਵਾਈ ਕੀਤੀ ਆ, ਸੁਬਾਹ ਚਵਾਈ ਆਪਾਂ ਕੀਤੀ ਆ।
ਹਾਂ ਹਾਂ,
ਹਾਂਜੀ, ਸੁਬਾਹ ਚਵਾਈ ਜਿੰਨਾ ਮਾਲ ਆਪਣੀ ਸਾਰੇ ਦੀ ਹੋਈ ਆ।
ਕਿੰਨੇ ਕੁ ਟਾਈਮ ਤੇ ਕੀਤੀ ਚਵਾਈ ਜਿਹੜੇ ਪਸ਼ੂ ਸੂਏ ਆ?
ਸੰਧੂ ਸਾਹਿਬ 5 5:15 ਦੀ ਚਵਾਈ ਹੋਈ ਆਪਣੀ। ਹਾਂਜੀ
ਠੀਕ ਹੈ ਭਰਾ।
ਲਓ ਦੋਸਤੋ, ਦੂਜਾ ਸੂਆ ਤੁਹਾਨੂੰ ਇਹ ਵਹਿੜ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਇਹ ਕੱਲ ਦੀ ਸੂਈ ਹੈ ਤੇ ਦੋ ਚਵਾਈਆਂ ਹੋ ਗਈਆਂ ਨੇ ਇਸ ਵਹਿੜ ਦੀਆਂ। ਇੱਕ ਰੰਗ ਬਿਲਕੁਲ ਬਲੈਕ ਆ, ਮਗਰ ਵੱਛੀ ਵੀ ਬਲੈਕ ਆ, ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਦੇ।
ਇਹ ਤਾਂ ਨਹੀਂ ਨਵਾਈ, ਮਾਂ ਤਾਜੀ ਵੱਛੀ ਸੂਈ ਆ।
ਹਾਂ, ਕੱਢ ਲਿਆ 5-5 4-4 ਕਿਲੋ ਇੱਕ ਇੱਕ ਟਾਈਮ ਦਾ।
ਕੱਢਿਆ ਜੀ ਕੱਢਿਆ, 5-5 6-6 ਕਿਲੋ ਕੱਢਿਆ ਬੱਚੇ ਨੇ ਚੰਗਾ ਚੰਗੂ ਕੇ।
ਚਲੋ, ਬਾਕੀ ਚੋਣ ਚਾਣ ਚੰਗੀ ਨਿਕਲੀ, ਸਾਫ।
ਹਾਂਜੀ, ਬਹੁਤ ਵਧੀਆ ਸੰਧੂ ਸਾਹਿਬ। ਬਾਕੀ ਦੁੱਧ ਵੀ 22-24 ਕਿਲੋ ਸੌਖਾ ਭਰੂਗੀ ਵੈੜ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਦੁੱਧ ਚੰਗਾ ਚਵਾ ਜੂਗੀ। ਬਾਕੀ ਵਹਿੜ ਤੁਹਾਡੇ ਸਾਹਮਣੇ ਇੱਕ ਵਾਰੀ ਸੂਸ ਆਵਾਜ਼ ਆਈ ਆ ਤੇ ਉਹ ਤੁਸੀਂ ਆਪ ਜੱਜਮੈਂਟ ਕਰ ਹੀ ਲੈਣੀ ਆ, ਠੀਕ ਆ ਜੀ।
ਹਾਂਜੀ,
ਜਿਹੜਾ ਐਨੀਮਲ ਕੋਈ ਇੱਕ ਦੋ ਦਿਨਾਂ ਦਾ ਸੋਇਆ, ਥੋੜਾ ਜਿਹਾ ਇੱਕ ਵਾਰੀ ਤਹਿ ਤੂਜੀ ਲਾ ਜਾਂਦੇ ਆ ਪਸ਼ੂ। ਤੇ ਬਾਕੀ ਥਣ ਪੂਰੀ ਸਪੇਸ ਗੈਪ ਤੇ ਆ, ਪੂਰੀ ਵੰਡ ਤੇ ਉੱਪਰ ਥਣ ਲੱਗਾ, ਹੱਥੀ ਮੁੱਠੀ ਵਾਲਾ ਥਣ। ਆਹ ਦੇਖੋ ਜੀ।
ਬਾਕੀ ਚਵਾ ਚੂ ਬਹੁਤ ਵਧੀਆ ਲੱਗਾ ਸੰਧੂ ਸਾਹਿਬ, ਕੋਈ ਇਹੋ ਜਿਹਾ ਸ਼ੂਕਰ ਭੰਨ ਨਹੀਂ ਹੈਗਾ ਇਹਨਾਂ 'ਚ।
ਠੀਕ ਆ ਜੀ। ਹਾਂ, ਨਹੀਂ ਚੰਗੀ ਆ, ਢਾਂਚਾ ਢੂੰਚਾ ਚੰਗਾ ਬੈਠਦਾ, ਭਾਂਡਾ ਭੁੰਡਾ ਵਿਖਾਲਾ ਚੰਗਾ।
ਹਾਂ, ਬਹੁਤ ਚੰਗੀ ਆ। ਹਾਂ, ਥਣ ਬੜਾ ਵਧੀਆ ਲੱਗਾ।
ਹਾਂ, ਇਹ ਗਗਨ ਕਿੰਨੇ ਦੀ ਦਿੰਦਾ ਵੀਰ?
ਇਹਦਾ ਸੰਧੂ ਸਾਹਿਬ ਇੱਕ ਬੇਨਤੀ ਆ ਆਪਣੀ, ਇਹ ਨਾ ਆਪਣੇ ਕਿਸੇ ਵੀਰ ਨਾਲ ਆਪਣੀ ਗੱਲ ਇਹਦੀ ਚੱਲਣ ਡਈ ਆ, ਸੌਦਾ ਹੁੰਦਾ ਇਹਦਾ ਆਪਾਂ ਮੁੱਲ ਫੋਨ ਤੇ ਕਰਾਂਗੇ।
ਹੋਣ ਡਿਆ ਸੌਦਾ ਕੋਈ। ਹਾਂ, ਵੀ ਕੋਈ ਮਤਲਬ ਪੁੱਛ ਲਵੇ ਕੋਈ।
ਮਤਲਬ ਕੋਈ ਇਹ ਨਹੀਂ ਆ, ਕੋਈ ਇਹ ਨਾ ਸੋਚੇ ਵੀ ਇਹਦਾ ਬਹੁਤ ਵੱਡਾ ਮੁੱਲ ਆ, ਮੁੱਲ ਕੋਈ ਏਡਾ ਵੱਡਾ ਨਹੀਂ ਹੋਊਗਾ।
ਅੱਛਾ,
ਮੁੱਲ ਇਹਦਾ ਮੰਨ ਲਓ 75 ਦੇ ਅੰਦਰ ਬਾਹਰ ਹੀ ਹੋਊਗਾ।
ਠੀਕ ਹੈ ਵੀਰੇ। ਲਓ ਵੀ ਇਹਦੀ ਗੱਲਬਾਤ ਦੋਸਤੋ ਚੱਲਣ ਡਈ ਹੈ, ਠੀਕ ਹੈ ਜੀ, ਗੱਲਬਾਤ ਚੱਲਣ ਡਈ ਹੈ, ਜ਼ਿਆਦਾ ਰੇਟ ਨਹੀਂਗਾ।
ਹਾਂ, ਪਤਾ ਕੀ ਤੇ ਵੀਰ ਨਾਲ ਗੱਲ ਚੱਲਣ ਡਈ ਆ।
ਰੇਟ ਪਹਿਲਾਂ ਜਿਹੜੀਆਂ ਵਹਿੜਾਂ ਦੇ ਰੇਟ ਦੱਸੇ ਆ ਉਹਨਾਂ ਦੇ ਨੇੜੇ ਤੇੜੇ ਇਹਦਾ ਰੇਟ ਆ।
ਹਾਂ, ਬਸ
ਤੇ ਮੇਰਾ ਭਰਾ ਫੋਨ ਕਰਕੇ ਪੁੱਛ ਲਿਆ ਜੀ, ਠੀਕ ਹੈ ਜੀ, ਕੋਈ 100 ਪੜਦਾ ਜਿਹਨੇ ਲੈ ਕੇ ਜਾਣੀ, ਸ਼ਾਇਦ ਉਹਨੇ ਗਾਂਹ ਵੇਚਣੀ ਨਾ ਹੋਵੇ ਤੇ।
ਉਹ ਵੀ ਵੇਚਣ ਵਾਲੇ ਬੰਦੇ ਹੀ ਆ ਸੰਧੂ ਸਾਹਿਬ।
ਆਹੋ, ਠੀਕ ਆ ਜੀ। ਲਓ ਵੀ, ਇਸ ਤੋਂ ਬਾਅਦ ਆਪਣੇ ਕੋਲ ਗਗਨ ਇੱਕ ਆਹ ਵਹਿੜ ਆ ਗਈ ਆ।
ਹਾਂਜੀ ਸੰਧੂ ਸਾਹਿਬ, ਇਹਦਾ ਸੂਆ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਇਹ ਪਰਸੋਂ ਰਾਤ ਦੀ ਸੂਈ, ਹੁਣ ਇਹਦੇ ਥੱਲੇ 15 ਕਿਲੋ ਦੁੱਧ ਰੈਡੀ ਹੋਊਗਾ ਬੱਚੇ ਸਮੇਤ।
ਠੀਕ ਹੈ ਵੀਰੇ, 15 ਕਿਲੋ ਬੋਲੇ ਬੋਲਾ ਬੋਲਾ ਹੀ ਹੈ ਫਿਰ।
ਹਾਂ, ਬੱਚੇ ਸਮੇਤ।
ਆ ਤੀਜਾ ਦਿਨ ਅੱਜ।
ਤੀਜਾ ਦਿਨ, ਚਵਾ ਲੱਗਾ ਬਹੁਤ ਜ਼ਿਆਦਾ ਚੰਗਾ ਵੈੜ ਨੂੰ,
ਲਓ ਵੀ, ਇਹ ਫਾੜੀ ਵਾਲਾ ਚੱਡਾ ਤੇ ਬਾਕੀ ਥਣ ਥੁਣ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਆਪਾਂ ਲਾਗਿਓਂ ਵਿਖਾ ਦਿੰਨੇ ਆ। ਨੋਕ ਵਾਲਾ ਥਣ, ਆਹ ਦੇਖੋ ਜੀ, ਨੋਕ ਵਾਲਾ ਥਣ ਆ।
ਜਿੱਦਾਂ ਮਰਜ਼ੀ ਵਿਖਾਓ ਸੰਧੂ ਸਾਹਿਬ। ਹਾਂ,
ਤੇ ਬਾਕੀ ਇਹ ਨੀ ਵੀ ਕੋਈ ਵੰਗਾ ਰੱਸੀ ਪਾਉਣ ਦੀ ਵੀ ਨਹੀਂ ਲੋੜ ਆਪਦਾ ਖੁਸ਼ ਆ ਕਿਸੇ ਭਰਾ ਦਾ ਚਾਅ ਕੋਈ ਪਾਲੇ ਪਾਲੇ, ਠੀਕ ਆ ਜੀ।
ਮਤਲਬ ਕੋਈ ਨਹੀਂ।
ਐਨੀਮਲ ਗੋਕਾ ਨਾਰਮਲੀ ਆਪਾਂ ਪਾ ਹੀ ਲੈਂਦੇ ਆ ਵੰਗਾ ਰੱਸੀ। ਆ ਮਗਰਲੇ ਥਣਾਂ ਦੀ ਚਵਾਈ ਹੈ, ਆਉਂਦੀ ਹੈ ਮੋਘੇ ਆਊ, ਠੀਕ ਹੈ।
ਮੈਂ ਨਾ ਸੰਧੂ ਸਾਹਿਬ ਬਹੁਤ ਚੰਗੀ ਆ।
ਹਾਂ,
ਇਹ ਵੀਰ ਮੇਰਾ ਭਰਾ ਨਾ ਕੋਈ ਸੋਚੇ, ਇਹਨਾਂ ਦੀ ਚਵਾਈ 5 ਵਜੇ ਦੀ ਹੋਈ ਆ।
ਠੀਕ ਆ ਜੀ।
ਪਤਾ ਕੀ ਆ, ਇਹ ਨਾ ਕੋਈ ਆਖੇ ਵੀ ਪਤਾ ਨਹੀਂ ਇਹ ਮਾਲ ਸਿੱਧਾ ਡੱਕਿਆ।
ਗਗਨ ਸੂਇਆਂ ਚ ਹੋਊਗੀ ਤੀਜਾ ਕਾ
ਸੰਧੂ ਸਾਹਿਬ ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰੇ, ਮਗਰ ਬੱਚਾ ਬਹੁਤ ਚੰਗਾ ਪਾਇਆ ਇਹਨੇ, ਵੱਛੀ ਆ ਜੀ ਵੱਛੀ।
ਬੱਚਾ ਵੱਛੀ ਹੈ। ਲਓ ਜੀ, ਡੱਬੀ ਵੱਛੀ ਹੈ, ਨਾੜੂਆ ਨਾਲ ਬੱਚੇ ਦੇ।
ਹਾਂ
ਜਿਹੜੇ ਪਸ਼ੂ ਕੋਈ ਦੋ ਦੋ ਤਿੰਨ ਤਿੰਨ ਦਿਨਾਂ ਦੇ ਸੂਏ ਨਾੜੂਏ ਨਾਲ ਆ। ਤੇ ਬਾਕੀ 15 ਕਿਲੋ ਬੋਲੇ ਬੋਲਾ ਗਰਮ ਵਾਲੀ ਦੇ ਥੱਲੇ। ਆਹ ਦੇਖੋ।
ਸੰਧੂ ਸਾਹਿਬ, ਬੱਚੇ ਸਮੇਤ 15 ਕਿਲੋ, ਪਤਾ ਕੀ ਮੁੜ ਕੇ ਆ ਕੇ ਕਈ ਪੰਗਾ ਬੜਾ ਪਾਉਂਦੇ ਆ।
ਹਾਂ,
ਬਸ ਪੁੱਤ ਬਸ। ਬਾਕੀ ਨਾ ਥੋੜਾ ਸਾਂਭੀ ਕਿਸੇ ਨੇ ਘੱਟ ਵਾ, ਬਾਕੀ ਚਾਰੂ ਬਹੁਤ ਜ਼ਿਆਦੀ ਵੈੜ।
ਆ ਥੋੜੀ ਜਿਹੀ ਸਾਂਭ ਸੰਭਾਲ ਦੇ ਵਿੱਚੋਂ ਰੁਖੀ ਰਹੀ ਹੈ, ਬਾਕੀ ਚੰਗੀ ਆ ਵੈੜ, ਚੰਗੀ ਥਣ ਥਣ ਭਾਂਡੇ ਵਾਲੀ ਆ।
ਹਾਂ
ਠੀਕ ਆ ਜੀ, ਹੁਣ ਇਸ ਵਕਤ 15 ਕਿਲੋ, ਠੀਕ ਆ ਜੀ। ਬੋਲੇ ਬੋਲਾ ਅੱਜ ਤੀਜੇ ਦਿਨ ਦੀ ਸੂਈ, ਬੱਚੀ ਮਗਰ ਤੇ ਤੀਜਾ ਸੂਆ।
ਹਾਂਜੀ, ਬਾਕੀ ਸੰਧੂ ਸਾਹਿਬ 17 18 ਕਿਲੋ ਦੁੱਧ ਭਰ ਦੇਣਾ ਵੈੜ ਨੇ, ਜਿਸ ਤਰ੍ਹਾਂ ਵੈੜ ਦੀ ਸਟਾਰਟਿੰਗ ਹੋਈ ਆ।
ਹਾਂ ਹਾਂ, ਲਓ ਵੀ, ਠੀਕ ਹੈ ਜੀ। ਸੋ ਹੈ ਪੂਰੇ ਠੰਡੇ ਧੀਰੇ ਪਸ਼ੂ ਆ। ਬਾਕੀ ਤੁਹਾਨੂੰ ਆਪਾਂ ਨਾਲ ਹੱਥ ਹੁੱਥ ਲਾ ਕੇ ਪ੍ਰੋਪਰ ਦਿਖਾ ਵੀ ਰਹੇ ਆ। ਇਹ ਗਗਨ ਅੱਜ ਕਿੰਨੇ ਦੀ ਦੇ ਰਿਹਾ ਫਿਰ ਭਰਾ?
ਸੰਧੂ ਸਾਹਿਬ ਕੋਈ ਇਹਦਾ ਮੁੱਲ ਆਪਾਂ 55 ਨਹੀਂ ਕਰਨਾ, ਕੋਈ 52 ਨਹੀਂ ਕਰਨਾ, 50,000 ਦੀ ਬਿਲਕੁਲ ਜੈਸ ਨੂੰ ਦੇਣੀ ਆ, 50,000 ਦੀ ਬਿਲਕੁਲ ਦੇਣੀ ਆ।
ਆਹ 50,000 ਦੀ।
ਪਤਾ ਕੀ ਮੁੜ ਕੇ ਕੋਈ ਵੀਰ ਮੇਰਾ ਖਿਜਾ ਖਿਚਾਈ ਨਾ ਕਰੇ।
ਹਾਂ
ਹਾਂ, ਪਤਾ ਕੀ ਬਾਕੀ 15 ਕਿਲੋ ਦੁੱਧ ਆਪਾਂ ਬੱਚੇ ਸਮੇਤ ਬਣਾ ਕੇ ਦੇਣਾ, ਦੋ ਡੰਗ ਇੱਕੋ ਚੋਵੇ, ਕੋਈ ਤਿੰਨ ਚੋਵੇ।
ਠੀਕ ਹੈ ਜੀ, ਚਲੋ ਲਓ ਵੀ 50,000 ਦੀ ਹੋ ਗਈ ਆ।
ਹਾਂਜੀ,
ਠੀਕ ਹੈ ਜੀ, 50,000 ਦੇ ਵਿੱਚ ਹੋ ਜਾਊਗਾ ਮਾਨਤਾਨ।
ਕੋਈ ਮੌਕੇ ਤੇ ਛੋਟ ਛੱਪਾ ਹੋਣਾ ਸੰਧੂ ਸਾਹਿਬ ਕੋਈ।
ਹਾਂ, ਇੱਧਰ ਆਪਣੇ ਕੋਲ ਜਿਹੜੀ ਗਗਨ ਇੱਧਰ ਪੰਜਵੇਂ ਨੰਬਰ ਤੇ ਆ ਗਈ ਇੱਕ ਆ ਵੈੜ।
ਸੰਧੂ ਸਾਹਿਬ ਪਹਿਲਾਂ ਵੱਛੀ ਆ, ਚਾਰ ਦੰਦ ਹੋਣਗੇ ਦੇ।
ਠੀਕ ਆ, ਚੌਗੀ ਹੈ।
ਹਾਂ, ਤੇ ਵੱਛਾ ਮਗਰ ਜੋ ਇਹਦਾ ਅੱਜ ਪਰਸੋਂ ਦੀ ਸੂਈ ਆ ਜੀ, ਤੀਜਾ ਦਿਨ ਹੀ ਇਹਦਾ।
ਲਓ ਵੀ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ? ਬੱਚਾ ਮਗਰ ਕਿੰਨੇ ਦਿਨਾਂ ਚ? ਪਰਸੋਂ ਤੀਜਾ ਦਿਨ ਇਹ ਵੀ। ਲਓ ਜੀ, ਮਗਰ ਬੱਚਾ, ਠੀਕ ਹੈ ਜੀ, ਅੱਜ ਤੀਜਾ ਦਿਨ ਤੇ ਪਹਿਲਾ ਸੂਆ ਇਹ ਵੈੜ ਸੂਈ ਆ, ਮੂੰਹੋਂ ਦੰਦੀ 4 ਸੋ ਪਲੂਣ।
ਬਾਕੀ ਸੰਧੂ ਸਾਹਿਬ ਜਿੱਦਾਂ ਮਰਜ਼ੀ ਅਗਲੇ ਨਾਲ ਅਗਲੀ ਚਵਾਈ ਕਰੋ, ਮਗਰਲੇ ਨਾਲ ਮਗਰਲਾ ਕਰੋ।
ਠੀਕ ਹੈ, ਬੋਲਾ ਕਿੰਨਾ ਕਿੰਨਾ ਬੋਲਾ ਕਿੰਨਾ ਦੇ ਥੱਲੇ?
ਪਸਮ ਕੇ ਥਣ, ਪਸਮ ਕੇ ਬਹੁਤ ਥਣ ਪੁੱਟ ਦੀ ਵੱਛੀ। ਬੋਲਾ ਸੰਧੂ ਸਾਹਿਬ ਇਸ ਵੇਲੇ 11 12 ਕਿਲੋ ਹੋਊਗਾ।
11-12 ਕਿਲੋ।
ਹਾਂ,
ਲਓ ਜੀ, ਸੋ 11-12 ਕਿਲੋ ਬੋਲਾ ਹੈ। ਠੀਕ ਹੈ ਜੀ, ਸੋ ਚੋਣ ਚਾਣ ਚੰਗੀ ਆ, ਦੱਸਣ ਮੁਤਾਬਕ ਵੀਰ ਦੇ ਵੀ ਕੋਈ ਠੰਡੀ ਧੀਰੀ ਤੁਸੀਂ ਆ ਸਾਹਮਣੇ ਦੇਖ ਹੀ ਰਹੇ ਜੇ।
ਬਹੁਤ ਜ਼ਿਆਦਾ ਚੰਗੀ ਆ। ਹਾਂ,
ਇੱਥੇ ਰੋਕੀ ਗਗਨ ਵੀਰੇ।
ਬਸ ਪੁੱਤ ਬਸ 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 ਬਸ
ਆ ਲਓ ਜੀ, ਥੋੜਾ ਲਾਗਿਓਂ ਥਣ ਵਿਖਾ ਦਈਏ ਤੁਹਾਨੂੰ। ਠੀਕ ਹੈ ਜੀ, ਹੱਥੀ ਚੋਣ ਚਵਾ ਦੇ ਵਿੱਚ ਥਣ ਆਉਂਦਾ ਤੇ ਬਾਕੀ ਆ ਮੂੰਹ ਮੱਥੇ ਤੋਂ ਆ ਫੇਸ ਫੂਸ ਕੁਆਲਿਟੀ ਦੇਖ ਲਓ। ਕ੍ਰੋਸ ਅੰਗ ਦੇ ਵਿੱਚ ਆ, ਜਿਹੋ ਜਿਹਾ ਅੱਗੇ ਦੋਸਤੋ ਸਮਾਂ ਆ ਜਾਣਾ। ਠੀਕ ਆ, ਸੋ ਕ੍ਰੋਸ ਅੰਗ ਇਹ ਜਿਹੜੀ ਵੈੜ ਵਿਕਾਊ ਆ।
ਬਸ ਬਸ, ਬੱਚੇ ਇੱਥੇ ਹੀ ਆ ਤੁਹਾਡੇ।
ਠੀਕ ਹੈ। ਅੱਛਾ ਗਗਨ ਵੀਰੇ, ਇਹਦਾ ਲੈਣ ਦੇਣ ਫਿਰ ਕੀ ਕਰਤਾ?
ਸੰਧੂ ਸਾਹਿਬ ਮੁੱਲ 45 ਦਾ, ਮਤਲਬ 45 ਦੀ ਜੈਸ ਨੂੰ ਹੀ ਦੇ ਹੀ ਦੇਣੀ ਆ ਆਪਾਂ, ਭਾਵੇਂ 50 ਕਰ ਲਈਏ, ਜੋ ਮਰਜ਼ੀ ਕਰ ਲਈਏ।
ਯੈਸ ਨੋ 45।
ਹਾਂ, 45 ਦੀ ਦੇਣੀ ਆ।
ਲਓ ਵੀ ਠੀਕ ਆ, ਲਓ ਵੀ 45,000 ਦੀ ਮਿਲ ਜੂਗੀ।
ਹਾਂਜੀ,
ਮਗਰ ਆ ਬੱਚਾ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਆ ਮੇਲ ਕਾਫ ਆ ਇਸ ਵੈੜ ਦਾ ਤੇ ਇਹ ਜਿਹੜੀ ਦੋਸਤੋ 45,000 ਦੀ ਆ।
ਵਛਾ ਜੀ ਮਗਰ।
ਤੇ ਅੱਗੇ ਇੱਕ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਇੱਧਰ ਸਾਹੀਵਾਲ ਵੱਛੀ ਵਿਖਾ ਦੇ ਰਹੇ, ਚੌਗੀ ਵੱਛੀ ਆ, ਪਲੂਣ ਪਹਿਲਾਂ ਨਹੀਂ ਇਹ ਵੀ ਹਨਾ।
ਸੰਧੂ ਸਾਹਿਬ ਇਹ ਵੀ ਚਾਰ ਦੰਦ ਦੀ ਹੋ ਗਈ ਵੈੜ, ਚੌਗੀ ਆ। ਹਾਂ, ਮਗਰ ਇਹਦੇ ਵੱਛਾ ਵਾ, ਆਪਾਂ ਕਿਲੋ 1.5 ਕਿਲੋ ਚੋਇਆ ਵਾ, ਇਹਨੇ 7 ਵਜੇ ਸੂਈ ਆ, ਜੇਰ ਹਲੇ ਪਾਉਣੀ ਇਹਨੇ।
ਠੀਕ ਆ, ਮਗਰ ਕੀ ਆਇਆ? ਲਓ ਵੀ,
ਤੇ ਬੱਚੇ ਨੂੰ ਚੰਘਾ ਕੇ ਨਾ ਕਿਲੋ ਕੁ ਚੋਇਆ ਵਾ, ਬਾਕੀ ਚੋਣ ਚਾਣ ਬਹੁਤ ਚੰਗੀ ਆ।
ਲਓ ਵੀ ਜਰੂਰ ਦੋਸਤੋ ਹਜੇ ਪੈਣ ਵਾਲੀ ਆ।
ਜੇਰ ਪੈ ਗਈ ਸੰਧੂ ਸਾਹਿਬ, ਵੀਡੀਓ ਦੀ ਬਣਾ ਲਾਂਗੇ।
ਆ ਬਿਲਕੁਲ ਜੀ। ਬਾਕੀ ਥਣ ਗੋਲ ਕਰੋ ਚੈੱਕ, ਮੋਟੇ ਥਣ ਆ, ਜਿਹੋ ਜਿਹਾ ਆਪਾਂ ਸਾਹੀਵਾਲ ਵੈੜ ਨੂੰ ਵੇਖਦੇ ਆ, ਠੀਕ ਆ ਜੀ।
ਹਾਂਜੀ,
ਕ੍ਰੋਸ ਅੰਗ ਦੇ ਵਿੱਚ ਵੈੜ ਤੇ ਮਾਰਨਿੰਗ ਥੋੜੀ ਬਹੁਤੀ ਚੁਆਈ ਕਰ ਲਈ ਹੈ ਨਾ।
ਬਾਕੀ ਠੰਡੀ ਸੀਲ ਸਲੱਗ ਵਾ। ਹਾਂਜੀ ਹਾਂਜੀ, ਜਦੋਂ ਸੂਈ ਸੰਧੂ ਸਾਹਿਬ ਬੱਚੇ ਨੂੰ ਝੁਕਾ ਕੇ ਨਾ ਕਿਲੋ ਕੁ ਚੋਇਆ ਪਾਵੇ, ਝੂਠ ਮਾਰੀ ਜਾਈਏ।
ਹਾਂ ਠੀਕ ਆ ਜੀ, ਲਿਆਓ ਵੀਰੇ।
ਹਾਂਜੀ, ਬਾਕੀ ਪਲੀ ਪਲਾਤੀ ਬਹੁਤ ਜ਼ਿਆਦੀ ਆ, ਮੈਂ ਸੂਈ ਦਾ ਕਰਕੇ ਆਪਾਂ ਝੋਲੇ ਜਾ ਪਾਇਆ ਉੱਤੇ, ਹਵਾ ਵੜੀ ਆ।
ਆ ਹਵਾ ਬਹੁਤ ਚੱਲਣ ਦੀ ਇੱਕ ਤੇ। ਹਾਂਜੀ ਲਓ ਵੀ ਦੋਸਤੋ, ਪਲੂਣ ਪਹਿਲਾਂ ਨਾ ਵੱਛੀ ਤੁਹਾਨੂੰ ਦਿਖਾ ਰਹੇ ਆ ਆਪਾਂ, ਠੀਕ ਆ ਜੀ। ਖੋਲ ਕੇ ਇੱਕ ਵਾਰੀ ਲੰਬਾ ਤੋੜ ਕੇ ਦਿਖਾਉਣੇ ਆ। ਮੂੰਹੋਂ ਦੰਦੀ 4, ਠੀਕ ਆ ਜੀ। ਤੇ ਵੱਛੀ ਬਿਲਕੁਲ ਮਗਰ ਜਿਹੜਾ ਵੱਛੇ ਨੂੰ ਜਨਮ ਦਿੱਤਾ, ਠੀਕ ਆ ਜੀ, ਵੱਛਾ ਇਹਦੇ ਮਗਰ ਆ। ਆਹ ਦੇਖੋ, ਸੋ ਪਲੇ ਸਭੇ ਪੂਰੇ ਹੁੰਦੇ ਆ ਪਸ਼ੂ, ਕਿਉਂਕਿ ਸਾਹੀਵਾਲ ਕ੍ਰੋਸ ਦੀ ਗੱਲ ਕਰ ਲਈਏ ਤਾਂ ਪੂਰੀਆਂ ਜੰਮੀਆਂ ਪਲੀਆਂ ਹੁੰਦੀਆਂ ਨੇ। ਇੱਕ ਵਾਰੀ ਚਲੋ ਪਸ਼ੂ ਸੂਸਵਾ ਦੇ ਵਿੱਚ ਆ ਤੇ ਜੇਰ ਜੁਰ ਪਾ ਜੂਗੀ ਕਰਮਾਂ ਵਾਲੀ ਕੋਈ ਘੰਟੇ ਡੇਢ ਘੰਟੇ ਤੱਕ।
ਹਾਂਜੀ ਹਾਂਜੀ,
ਆਹ ਦੇਖੋ, ਬਾਕੀ ਭਾਂਡਾ ਭੁੰਡਾ ਗਗਨ ਚੰਗਾ ਥੱਲੇ ਹਨਾ।
ਸੰਧੂ ਸਾਹਿਬ ਥਣ ਬੜਾ ਵਧੀਆ ਲੱਗਾ, ਬਾਕੀ ਚੋਇਆ ਕਿਲੋ 1.5 ਕਿਲੋ, ਬਹੁਤ ਜ਼ਿਆਦੀ ਚੋਣ ਚੰਗੀ ਆ।
ਹੂੰ
ਇਹ ਨਹੀਂ ਕੋਈ ਕਰਮ ਵਾਲੀ ਲੱਤ ਛੱਡ ਮਾਰਦੀ ਜਾਂ ਕੁਛ ਕਰਦੀ ਆ।
ਹੂੰ ਲਓ ਵੀ ਠੀਕ ਆ, ਦਰਮਿਆਨੀ ਹਾਈਟ ਆ, ਠੀਕ ਆ ਜੀ।
ਹਾਂਜੀ,
ਦਰਮਿਆਨੀ ਹਾਈਟ ਦੇ ਵਿੱਚ ਇਹ ਵੈੜ ਜਿਹੜੀ ਵਿਕਾਊ ਆ। ਸੋ ਸੂਸ ਵਾ ਕੇ ਕਰਮਾਂ ਵਾਲੀ ਹੋ ਜੂਗੀ ਸਿੱਧੀ 2-4 ਦਿਨਾਂ ਦੇ ਵਿੱਚ ਵਿੱਚ, ਵੱਛਾ ਮਗਰ ਆ। ਇਧਰੋਂ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਵੀ ਥਣ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ। ਆਹ ਲਓ ਜੀ,
ਬਾਕੀ ਸੰਧੂ ਸਾਹਿਬ ਮਾੜਾ ਪਿੰਡਾ ਵਿਖਾ ਦਿਓ, ਬਹੁਤ ਪਲੀ ਪੁਲੀ ਆ।
ਹਾਂ ਆਹ ਦੇਖੋ ਜੀ।
ਹਾਂਜੀ
ਗਗਨ ਨੇ ਤਾਂ ਮੁੱਲ ਵੀਰੇ ਕੀ ਕਰਤਾ ਫਿਰ?
ਸੰਧੂ ਸਾਹਿਬ ਮੁੱਲ ਦਾ 50,000 ਕਰ ਲਈਏ, 48,000 ਦੀ ਆਪਾਂ ਦੇਣੀ ਆ ਬਿਲਕੁਲ।
48 ਦੀ।
ਹਾਂ, ਬਾਕੀ ਸੰਧੂ ਸਾਹਿਬ ਪਹਿਲਾਂ ਨਹੀਂ ਭਰ ਦੂਗੀ ਦੁੱਧ 15-16 ਕਿਲੋ, ਬਾਕੀ ਥਣ ਭਾਂਡਾ ਬੜਾ ਵਧੀਆ।
ਲੈ ਵੀ ਆਹ ਲਓ ਵੀ ਠੀਕ ਆ ਜੀ।
ਹਾਂਜੀ,
ਥਣ ਭਾਂਡੇ ਵਾਲੇ ਪਾਸੇ ਕੋਈ ਸ਼ੱਕ ਨਹੀਂਗਾ, ਬਹੁਤ ਵਧੀਆ ਚੰਗਾ ਹਵਾਨਾ, ਬਹੁਤ ਸੋਹਣਾ ਚੌਰਸ, ਠੀਕ ਆ ਜੀ। ਤੇ 50,000 ਦੀ, 50,000 ਤੋਂ ਛੋਟ,
48 ਦੀ ਜੱਸ ਨੂੰ ਦੇਣੀ ਆ।
ਠੀਕ ਆ ਭਰਾ।
ਹਾਂਜੀ, 2000 ਛੱਡ ਦਾਂਗੇ ਕੋਈ ਨਹੀਂ।
ਲਓ ਵੀ 48,000 ਦੇ, ਠੀਕ ਆ ਜੀ, 48,000 ਦੀ ਮਿਲ ਜੂਗੀ। ਤੇ ਇਸ ਤੋਂ ਬਾਅਦ ਤੁਹਾਨੂੰ ਆਪਾਂ ਇੱਧਰ ਇੱਕ ਮੱਝ ਦਿਖਾ ਦਿੰਦੇ ਆ, ਕੱਦ ਕੁੱਦ ਪੂਰਾ ਵੱਡਾ,
ਸੰਧੂ ਸਾਹਿਬ ਦੇਣੇ ਨੇ 7 ਤੋਂ 8 ਲੈਣੇ ਜੋ।
8-7 ਕੁ ਦਿਨ ਪਏ ਅਜੇ।
ਹਾਂਜੀ, ਤੇ ਉਹਦਾ ਮੇਰਾ ਇਰਾਦਾ ਸੀ ਸਵਾ ਕੇ ਵੇਚਾਂਗੇ, ਮੈਂ ਕਿਹਾ ਚੱਲ ਪਾ ਦਿੰਦੇ, ਕੋਈ ਨਹੀਂ, ਕਿਸੇ ਵੇਲੇ ਕੋਈ ਵੀਰ ਭਰਾ ਸਾਂਭ ਲੂਗਾ।
ਲਓ ਵੀ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਬਹੁਤ ਚੰਗੀ ਆ, ਦੂਜਾ ਸੂਆ ਵਾ, ਪਹਿਲੇ ਸੂਏ ਨੇ 11-12 ਕਿਲੋ ਦੁੱਧ ਚਵਾਇਆ।
ਹਾਂ ਠੀਕ ਆ ਬਈ।
ਬਾਕੀ ਤਿੱਪਣ ਤੁੱਪਣ ਬਹੁਤ ਚੰਗੀ ਆ।
ਹਾਂ ਬਾਕੀ ਦਿਨ ਹੀ ਹੈਗਾ ਨਾ ਜੇ ਲੈਂਦੀ ਜਿਹੜੇ ਕੋਈ 5-7।
ਸੰਧੂ ਸਾਹਿਬ 8 ਦਿਨ ਕੱਢ ਜਾਣੇ ਆ ਜੀ।
ਲਓ ਜੀ, ਬਾਕੀ ਢਾਂਚਾ ਕਰੋ ਚੈੱਕ, ਪਿੱਠ ਪੂੜਾ ਤੁਸੀਂ ਦੇਖੋ, ਪੂਰਾ ਚੌੜਾ ਪਿੱਠ ਪੂੜਾ ਤੇ ਸਿੰਗਲ ਹੱਡੀ ਦੇ ਵਿੱਚ ਪਤਲੇ ਪਿੰਡੇ ਦੀ। ਆ
ਬਾਕੀ ਸੰਧੂ ਸਾਹਿਬ ਬਹੁਤ ਚੰਗੀ ਆ ਸਿਰ ਮੂੰਹ ਦੀ, ਬਾਕੀ ਮਾਲ ਬਹੁਤ ਜ਼ਿਆਦਾ ਤੇਜ਼, ਤੁਹਾਨੂੰ ਪਤਾ ਵਾ ਨਿੱਤ ਵੀਡੀਓ ਆਉਂਦੀਆਂ ਹੀ ਆ।
ਹਾਂ ਹਾਂ ਲਓ ਵੀ ਦੋਸਤੋ, ਠੀਕ ਹੈ ਜੀ, ਨੀਲੀ ਅੰਗ ਦੇ ਵਿੱਚ ਆ, ਨੀਲੀ ਕ੍ਰੋਸ ਕੋਈ ਮੰਨ ਲਏ ਭਰਾ। ਮੱਥੇ 'ਚ ਵੀ ਫੁੱਲ ਹੈਗਾ ਥੋੜਾ ਜਿਹਾ, ਅੱਖਾਂ ਬਿੱਲੀਆਂ ਨੇ ਤੇ ਮਗਰਲੇ ਪੈਰਾਂ ਤੇ ਜਵਾਬ ਹੈਗਾ, ਠੀਕ ਹੈ ਜੀ।
ਹਾਂਜੀ
ਇੱਕ ਪੈਰ ਜ਼ਿਆਦਾ ਧੁੱਪਿਆ ਤੁਹਾਨੂੰ ਨਜ਼ਰ ਵੀ ਆ ਜਾਊਗਾ ਥੱਲੇ, ਇੱਕ ਪੈਰ ਜਿਹੜਾ ਮਗਰ ਉਹਦੇ ਤੇ ਜਵਾਬ ਹੈਗਾ, ਠੀਕ ਆ। ਸੋ ਕੱਦ ਕਾਠ ਵਾਲੀ ਇਹ ਪੂਰੀ ਵੱਡੀ ਆ, ਵੱਡੀ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ, ਠੀਕ ਆ ਜੀ। ਦਿਨ ਲੈਂਦੀ ਆ 8 ਲੈ ਜੇ 7 ਲੈ ਜੇ, ਦਿਨ ਚੰਗੇ ਕੱਢ ਜੂਗੀ ਅਜੇ, ਉਹਨਾਂ ਦੇ ਥੱਲਿਓਂ ਬਣ ਜੂਗੀ।
ਬਾਕੀ ਸੰਧੂ ਸਾਹਿਬ ਦੁੱਧ ਵੀ 13-14 ਕਿਲੋ ਚਵਾ ਦੂਗੀ, ਪਹਿਲਾਂ ਮੈਂ 12 ਕਿਲੋ ਅੱਗੇ ਦਿੱਤਾ ਵਾ, ਦੂਜਾ ਸੂਆ ਜੀ।
ਅੱਛਾ ਬਈ ਠੀਕ ਹੈ ਜੀ।
ਹਾਂਜੀ
ਆਹ ਦੇਖੋ, ਚੰਗੀ ਹੈ। ਇਹ ਗਗਨ ਅੱਜ ਕੀ ਮੁੱਲ ਕਰਤਾ ਇਹਦਾ ਫਿਰ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਲੱਖ ਵੀ ਕਰੀ ਜਾਈਏ, ਕੋਈ ਫਾਇਦਾ ਨਹੀਂ, 95 ਚ ਮਾਣ ਤਾਨ ਕਰ ਦਾਂਗੇ।
95,000 ਚ।
93,000 ਦੀ ਜੈਸ ਨੋ ਦੇਣੀ ਆ ਆਪਾਂ ਬਿਲਕੁਲ।
ਹਾਂ ਨਾ ਹੀ ਜਿਹੜੀ।
ਹਾਂਜੀ, ਹਾਂ ਨਾ ਹੀ।
ਲਓ ਵੀ 93,000 ਦੀ ਇਹ ਹਾਂ ਨਾ, ਠੀਕ ਹੈ ਜੀ। ਸੋ ਲੱਖ ਡਿਮਾਂਡ ਕਰਾਉਣ ਨੂੰ ਕਰਾ ਲਓ, ਠੀਕ ਹੈ ਜੀ। ਸੋ 95 ਕਰਾ ਲਓ ਤੇ 93,000 ਦੀ ਇਹ ਤੁਹਾਨੂੰ ਮਿਲ ਜੂਗੀ ਲੈਸ ਤੋਂ ਲੈਸ ਕਰਕੇ। ਬਾਕੀ ਮੱਝ ਵੱਡੀ ਆ, ਕੋਈ ਮੇਰਾ ਭਰਾ ਇੰਨੇ ਕੁ ਪੈਸੇ ਲਾਉਣੇ ਚਾਹੁੰਦਾ ਤੇ ਬਾਕੀ ਬਾਡੀ ਬੂਡੀ ਬਣਤਰ ਦੀ ਬੜੀ ਚੰਗੀ ਆ। ਪੁੱਠਿਆਂ ਪਾਠਿਆਂ ਤੋਂ ਤੁਸੀਂ ਵੇਖੋਗੇ ਚੌੜਾਈ ਬਹੁਤ ਆ, ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲਾ ਪਿੰਡਾ। ਇਹ ਦੋਸਤੋ ਇੱਕ ਮੱਝ ਵਿਕਾਊ ਤੇ ਬਾਕੀ ਇਧਰ ਜਿਹੜੀਆਂ ਆਪਾਂ ਤੁਹਾਨੂੰ ਵਹਿੜਾਂ ਦਿਖਾਤੀਆਂ ਨੇ, ਠੀਕ ਆ ਜੀ, 6 ਵਹਿੜਾਂ ਨੇ।
ਬਾਕੀ ਸੰਧੂ ਸਾਹਿਬ, ਬਾਕੀ 5 ਤੋਂ 6 ਨਗ ਆਪਣੇ ਸ਼ਾਮਾਂ ਤੱਕ ਹੋਰ ਆ ਜਾਣੇ ਆ।
ਓਕੇ,
ਲਿਆ ਵਰਗਾ ਮਾਲ ਆ, ਸਰਦਾਰ ਸਾਹਿਬ ਬਾਹਰ ਹੀ ਅੱਜ ਸਵੇਰ ਦੇ ਹੀ।
ਠੀਕ ਆ,
ਹਾਂਜੀ ਹਾਂਜੀ, ਬਹੁਤ ਚੰਗੀਆਂ ਵੱਡੀਆਂ ਵੱਛੀਆਂ ਆਉਣਗੀਆਂ ਸਾਰੀਆਂ ਹੀ, ਸੂਈਆਂ ਸਵਾਈਆਂ।
ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ।
ਅੱਜ 4 ਵਹਿੜਾਂ ਜਿਹੜੀਆਂ ਦੋਸਤੋ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, 2 ਵਹਿੜਾਂ ਗੱਭਣਾਂ ਤੇ ਇੱਕ ਇਧਰ ਮੱਝ ਦਿਖਾਈ ਤੁਹਾਨੂੰ, ਇਹ ਵੀ ਗੱਭਣ ਗਾਂ ਤਿਆਰੀ ਤੇ ਆ। ਇਹ ਨਗ ਨੇ ਅੱਜ ਟੋਟਲ 7, ਸੋ ਸੱਤਾਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਬਾਕੀ ਨੰਬਰ ਗਗਨ ਵੀਰੇ ਇੱਕ ਬੋਲਦੇ ਆਪਣੇ।
ਸੰਧੂ ਸਾਹਿਬ, 8847507397।
ਠੀਕ ਹੈ ਵੀਰੇ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਮਾਲ ਸਾਫ ਸੁਥਰਾ ਸੋਨੇ ਵਰਗੇ ਪਸ਼ੂ ਆ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ। ਇੱਥੇ ਆਣ ਕੇ ਭਰਾ ਕੇ ਮੇਰਾ ਭਰਾ ਤਸੱਲੀ ਕਰੋ ਜਿਹੜੇ ਪਸ਼ੂ ਸੋਏ ਸਵਾਏ ਆ।
ਬਸ ਜੀ ਬਸ।
ਤੇ ਆਉਂਦੇ ਰਹਿੰਦਾ ਮਾਲ, ਠੀਕ ਆ ਜੀ। ਮਾਲ ਆਉਂਦਾ ਰਹਿੰਦਾ, ਨਵਾਂ ਪਸ਼ੂ ਵੀ ਆਉਂਦਾ ਰਹਿੰਦਾ ਡੇਲੀ ਰੂਟੀਨ 'ਚ। ਤਾਲਮੇਲ ਆਪਣਾ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।